ਹਰਸਿਮਰਤ ਰੰਧਾਵਾ ਦੀ ਬੋਡੀ ਸੈਟਰਡੇ ਆ ਰਹੀ ਹੈ ਤੇ ਅਸੀਂ ਉਹਦਾ ਸੰਸਕਾਰ ਸੈਟਰਡੇ ਕਰਾਂਗੇ। ਅਸੀਂ ਮੰਗ ਕਰਦੇ ਹਾਂ ਕਿ ਸਾਡੀ ਜਿਹੜੀ ਬੱਚੀ ਆ, ਉਹਨੂੰ ਇਨਸਾਫ ਦਿਵਾਇਆ ਜਾਵੇ। ਚੰਗੇ ਭਵਿੱਖ ਵਾਸਤੇ, ਬਹੁਤ ਬਰਾਈਟ ਬੱਚੀ ਸੀ ਸਾਡੀ, ਚੰਗੇ ਭਵਿੱਖ ਵਾਸਤੇ ਬਾਹਰ ਪੜ੍ਹਨ ਵਾਸਤੇ ਗਈ ਸੀ, ਪਰ ਜ਼ਾਲਮਾਂ ਦੀ ਗੋਲੀ ਦਾ ਸ਼ਿਕਾਰ ਹੋ ਗਈ। ਸਰਕਾਰਾਂ ਦੀਆਂ ਅਣਗਹਿਲੀਆਂ ਜਾਂ ਬੇਅਲਗਰਜ਼ੀਆਂ। ਅਸੀਂ ਭਾਰਤ ਸਰਕਾਰ ਤੋਂ, ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਬੱਚੀ ਨੂੰ ਇਨਸਾਫ ਦਿਵਾਇਆ ਜਾਵੇ। ਤੇ ਬੱਚੇ ਇੱਦਾਂ ਆਪਣੇ ਸਾਰਿਆਂ ਦੇ ਜਾਂਦੇ ਨੇ ਬਾਹਰ ਪੜ੍ਹਨ ਵਾਸਤੇ, ਚੰਗੇ ਫਿਊਚਰ ਦੀ ਕਾਮਨਾ ਵਾਸਤੇ, ਪਰ ਉੱਥੇ ਜਾ ਕੇ ਜੇ ਇਹੋ ਜਿਹੇ ਹਾਦਸੇ ਹੋ ਜਾਂਦੇ ਆ ਤੇ ਮਾਂ-ਬਾਪ ਦਾ ਜੀਣਾ ਜਿਹੜਾ ਤੁਸੀਂ ਦੇਖ ਹੀ ਰਹੇ ਹੋ ਕਿ ਉਹਨਾਂ ਕੋਲ ਬੋਲਿਆ ਤੱਕ ਨਹੀਂ ਜਾ ਰਿਹਾ, ਗੱਲ ਨਹੀਂ ਹੋ ਰਹੀ। ਸੋ ਕਿੱਦਾਂ ਅਸੀਂ ਬਰਦਾਸ਼ਤ ਕਰਾਂਗੇ? ਸੋ ਵੱਧ ਤੋਂ ਵੱਧ ਕੋਸ਼ਿਸ਼ ਕਰਕੇ ਸਾਨੂੰ ਇਨਸਾਫ ਦਿਵਾਇਆ ਜਾਵੇ।
canada ਵਿੱਚ ਪੰਜਾਬਣ ਕੁੜੀ ਦੀ ਗੋਲੀ ਲੱਗਣ ਦੇ ਕਾਰਨ ਮੌਤ ਹੋ ਗਈ ਸੀ। ਅੱਜ ਪੰਜਾਬਣ ਕੁੜੀ ਹਰਸਿਮਰਤ ਕੌਰ ਰੰਧਾਵਾ ਦੀ ਮ੍ਰਿਤਕ ਦੇਹ canada ਤੋਂ ਭਾਰਤ ਪੁੱਜੀ, ਜਿਸ ਸੰਬੰਧੀ ਜਾਣਕਾਰੀ ਹਰਸਿਮਰਤ ਦੇ ਦਾਦਾ ਸੁਖਵਿੰਦਰ ਸਿੰਘ ਰੰਧਾਵਾ ਦੇ ਵੱਲੋਂ ਦਿੱਤੀ ਗਈ। ਉਹਨਾਂ ਵੱਲੋਂ ਦੱਸਿਆ ਗਿਆ ਕਿ ਹਰਸਿਮਰਤ ਦੀ ਮ੍ਰਿਤਕ ਦੇਹ ਕੱਲ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚ ਜਾਵੇਗੀ, ਜਿਸ ਤੋਂ ਬਾਅਦ ਹਰਸਿਮਰਤ ਕੌਰ ਦੀ ਲਾਸ਼ ਨੂੰ ਉਸ ਦੇ ਜੱਦੀ ਪਿੰਡ ਧੁੰਦਾ ਵਿਖੇ ਲਿਆਂਦਾ ਜਾਵੇਗਾ, ਜਿੱਥੇ ਅੰਤਮ ਰਸਮਾਂ ਕਰਨ ਤੋਂ ਬਾਅਦ ਉਸ ਦਾ ਅੰਤਮ ਸੰਸਕਾਰ ਕਰ ਦਿੱਤਾ ਜਾਵੇਗਾ। ਦੱਸ ਦਈਏ ਕਿ 17 ਅਪ੍ਰੈਲ ਨੂੰ ਇੱਕ 21 ਸਾਲਾਂ ਦੀ ਕੁੜੀ ਹਰਸਿਮਰਤ ਕੌਰ ਰੰਧਾਵਾ, ਜਿਹੜੀ canada ਵਿਖੇ ਸਟੂਡੈਂਟ ਵੀਜ਼ੇ ਤੇ ਗਈ ਸੀ, ਬੱਸ ਦੀ ਉਡੀਕ ਕਰਦੀ ਪਈ ਸੀ ਕਿ ਇਸੇ ਵਿਚਾਲੇ ਦੋ ਗੁੱਟਾਂ ਦੀ ਆਪਸ ਦੇ ਵਿੱਚ ਲੜਾਈ ਹੋ ਜਾਂਦੀ ਹੈ। ਲੜਾਈ ਦੌਰਾਨ ਗੋਲੀਆਂ ਚਲਾਈਆਂ ਜਾਂਦੀਆਂ ਨੇ ਤੇ ਇੱਕ ਗੋਲੀ ਹਰਸਿਮਰਤ ਕੌਰ ਦੇ ਲੱਗਦੀ ਹੈ, ਜਿਸ ਤੋਂ ਬਾਅਦ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤੇ ਹੁਣ ਉਸ ਦੀ ਮ੍ਰਿਤਕ ਦੇਹ ਜਿਹੜੀ ਭਾਰਤ ਪੁੱਜ ਚੁੱਕੀ ਹੈ ਤੇ ਕੱਲ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚ ਜਾਵੇਗੀ।
ਹੁੰਦਾ ਡਿਸਟ੍ਰਿਕਟ taran taran ਦੇ ਅਸੀਂ ਰਹਿਣ ਵਾਲੇ ਹਾਂ। ਸਾਡੀ ਪੋਤਰੀ ਜੋ ਕਿ canada ਦੇ ਹੈਮਿਲਟਨ 'ਚ ਗੋਲੀ ਦਾ ਸ਼ਿਕਾਰ ਹੋਈ, ਉਹਦੀ ਡੈੱਡ ਬਾਡੀ ਸ਼ਨੀਵਾਰ ਆ ਰਹੀ ਆ ਤੇ ਅਸੀਂ ਤਕਰੀਬਨ 9 ਵਜੇ ਦੇ ਨਾਲ ਸੰਸਕਾਰ ਉਸ ਦਾ ਕਰ ਦੇਣਾ। ਅਸੀਂ ਸਰਕਾਰਾਂ ਤੋਂ ਮੰਗ ਕਰਦੇ ਹਾਂ ਵੀ ਸਾਡੀ ਬੱਚੀ ਨੂੰ ਇਨਸਾਫ ਮਿਲਣਾ ਚਾਹੀਦਾ।
ਕੁਝ ਪਤਾ ਨਹੀਂ ਚੱਲਿਆ ਵੀ ਕਿਹੜੇ ਕਾਰਨਾਂ ਕਰਕੇ ਗੋਲੀ ਵੱਜੀ ਤੇਰੇ?
ਉਹ ਮਤਲਬ ਦੋ ਗੁੱਟਾਂ ਦੀ ਆਪਸੀ ਰੰਜਿਸ਼ ਸੀ, ਉਹਦਾ ਕਰਕੇ ਗੋਲੀਬਾਰੀ ਦੋਵਾਂ ਸਾਈਡਾਂ ਤੋਂ ਹੋਈ ਤੇ ਗੋਲੀਬਾਰੀ ਦਾ ਸ਼ਿਕਾਰ ਹੋ ਗਈ। ਇਹਦੇ ਵਿੱਚ ਉਹਦਾ ਕੋਈ ਲੈਣਾ ਦੇਣਾ ਸੀ, ਉਹ ਬੱਸ ਸਟੈਪ 'ਤੇ ਖੜ੍ਹੀ ਸੀ ਜਿੱਥੇ ਉਹਦੀ ਡੈਥ ਹੋ ਗਈ।
ਕੀ ਮੰਗ ਕਰਦੇ ਜੀ?
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਵੀ ਸਾਡੀ ਬੱਚੀ ਨੂੰ ਇਨਸਾਫ ਮਿਲਣਾ ਚਾਹੀਦਾ, ਜੋ ਵੀ ਦੋਸ਼ੀ ਹੋਣ ਉਹਨਾਂ ਨੂੰ ਫੜ ਕੇ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ।
ਹਰਸਿਮਰਤ ਰੰਧਾਵਾ ਦੀ ਬੋਡੀ ਸੈਟਰਡੇ ਆ ਰਹੀ ਹੈ ਤੇ ਅਸੀਂ ਉਹਦਾ ਸੰਸਕਾਰ ਸੈਟਰਡੇ ਕਰਾਂਗੇ। ਅਸੀਂ ਮੰਗ ਕਰਦੇ ਹਾਂ ਕਿ ਸਾਡੀ ਜਿਹੜੀ ਬੱਚੀ ਆ, ਉਹਨੂੰ ਇਨਸਾਫ ਦਿਵਾਇਆ ਜਾਵੇ।
ਚੰਗੇ ਭਵਿੱਖ ਵਾਸਤੇ ਬਹੁਤ ਬਰਾਈਟ ਬੱਚੀ ਸੀ ਸਾਡੀ, ਚੰਗੇ ਭਵਿੱਖ ਵਾਸਤੇ ਬਾਹਰ ਪੜ੍ਹਨ ਵਾਸਤੇ ਗਈ ਸੀ, ਪਰ ਜ਼ਾਲਮਾਂ ਦੀ ਗੋਲੀ ਦਾ ਸ਼ਿਕਾਰ ਹੋ ਗਈ। ਸਰਕਾਰਾਂ ਦੀਆਂ ਅਣਗਹਿਲੀਆਂ ਜਾਂ ਬੇਅਲਗਰਜ਼ੀਆਂ, ਅਸੀਂ ਭਾਰਤ ਸਰਕਾਰ ਤੋਂ, ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਬੱਚੀ ਨੂੰ ਇਨਸਾਫ ਦਿਵਾਇਆ ਜਾਵੇ। ਤੇ ਬੱਚੇ ਇੱਦਾਂ ਆਪਣੇ ਸਾਰਿਆਂ ਦੇ ਜਾਂਦੇ ਨੇ ਬਾਹਰ ਪੜ੍ਹਨ ਵਾਸਤੇ, ਚੰਗੇ ਫਿਊਚਰ ਦੀ ਕਾਮਨਾ ਵਾਸਤੇ, ਪਰ ਉੱਥੇ ਜਾ ਕੇ ਜੇ ਇਹੋ ਜਿਹੇ ਹਾਦਸੇ ਹੋ ਜਾਂਦੇ ਆ ਤੇ ਮਾਂ-ਬਾਪ ਦਾ ਜੀਣਾ ਜਿਹੜਾ ਤੁਸੀਂ ਦੇਖ ਹੀ ਰਹੇ ਹੋ ਕਿ ਉਹਨਾਂ ਕੋਲ ਬੋਲਿਆ ਤੱਕ ਨਹੀਂ ਜਾ ਰਿਹਾ, ਗੱਲ ਨਹੀਂ ਹੋ ਰਹੀ। ਸੋ ਕਿੱਦਾਂ ਅਸੀਂ ਬਰਦਾਸ਼ਤ ਕਰਾਂਗੇ? ਸੋ ਵੱਧ ਤੋਂ ਵੱਧ ਕੋਸ਼ਿਸ਼ ਕਰਕੇ ਸਾਨੂੰ ਇਨਸਾਫ ਦਿਵਾਇਆ ਜਾਵੇ।